ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਨਿਸ਼ਾਨ ਕੋਲ ਆਏ ਆ ਦੋਸਤੋ। ਸੋ ਜਿੱਦਾਂ ਕਿ ਸਾਰੇ ਭਰਾ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਦੋ ਤੁਸੀਂ ਇੱਧਰ ਮੱਝਾਂ ਦੇਖ ਰਹੇ ਜੇ, ਇੱਕ ਝੋਟੀ ਪਹਿਲਾ ਸੂਆ ਸੂਣੀ ਹੈ ਦੋਸਤੋ, ਦੰਦਾਂ ਦੇ ਵਿੱਚ ਆ, ਉਹ ਵੀ ਪ੍ਰੋਪਰ ਆਪਾਂ ਤੁਹਾਨੂੰ ਡਿਟੇਲ ਦੱਸ ਦਿਆਂਗੇ। ਇੱਕ ਪਹਿਲੇ ਨੰਬਰ ਤੇ ਤੁਸੀਂ ਇਹ ਨੀਲੀ ਦੀ ਝੋਟੀ ਦੇਖ ਰਹੇ ਹੋ ਦੋਸਤੋ, ਇਹ ਦੂਜਾ ਸੂਆ ਸੂਣੀ ਹੈ। ਸਮਾਂ ਕਿੰਨਾ ਕੁ ਬਾਕੀ ਆ, ਕੀ ਰੇਟ ਪੜਤਾ ਰਹਿਣ ਵਾਲਾ ਦੋਸਤੋ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਉਹ ਮਿਲ ਸਕੇ। ਸੋ ਦੋਸਤੋ ਰਸੂਲਪੁਰ ਨਹਿਰਾਂ ਨਾਲ ਲੱਗਦੇ ਪਿੰਡ ਝੰਡੇਰ, ਦੁਗਲਵਾਲਾ, ਸ਼ੇਰੋਂ, ਠੀਕ ਹੈ, ਤਰਨਤਾਰਨ ਸਾਹਿਬ ਦੇ ਤਾਂ ਬਿਲਕੁਲ ਨਾਲ ਲੱਗ ਜਾਂਦਾ ਅਲਾਦੀਨਪੁਰ ਪਿੰਡ, ਇਹ ਬਿਲਕੁਲ ਨੇੜੇ ਨੇੜੇ ਆ। ਕੋਈ ਮੈਪ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੀ। ਇੱਕ ਵੈੜ ਦੋਸਤੋ ਸੂਈ ਸਵਾਈ ਆ ਜਿਹੜੀ ਦੁੱਧ ਤੇ ਚੱਲਣ ਡਈ ਆ, ਇਹਦੀ ਪੂਰੀ ਡਿਟੇਲ ਆ, ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ। ਸੋ ਮੁੱਲ ਕੀ ਰਹਿਣ ਵਾਲਾ, ਜਿੰਨਾ ਵੀ ਹੋ ਸਕਦਾ ਬਿਲਕੁਲ ਵਾਜਬ ਤੇ ਜਾਇਜ਼ ਰੇਟ ਕਰਾਉਣ ਦੀ ਆਪਣੀ ਕੋਸ਼ਿਸ਼ ਰਹੂਗੀ, ਤਾਂ ਜੋ ਦੋਸਤੋ ਕਿਸੇ ਵੀ ਫਾਰਮਰ ਵੀਰ ਦੀ ਪਹੁੰਚ ਵਿੱਚ ਪਸ਼ੂ ਆ ਸਕਣ। ਅੱਜ ਤਰੀਕ ਅੱਠ ਜੁਲਾਈ ਆ ਤੇ ਕੱਲ ਦੋਸਤੋ ਨੌ ਜੁਲਾਈ ਨੂੰ ਵੀਡੀਓ ਅਪਲੋਡ ਕਰ ਦਿਆਂਗੇ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਨਿਸ਼ਾਨ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਨਿਸ਼ਾਨ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਬਾਬੇ ਦੀ ਵੀਰ ਜੀ। ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਠੀਕ ਹੈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ,
ਅੱਛਾ ਨਿਸ਼ਾਨ, ਤਿੰਨ ਮੱਝਾਂ, ਦੋ ਆਪਣੇ ਕੋਲ ਮੱਝਾਂ ਝੋਟੀਆਂ ਤੇ ਇੱਕ ਵੈੜ, ਤਿੰਨ ਹੀ ਪਸ਼ੂ ਆ।
ਆ ਦੋ ਮੱਝਾਂ ਵਾ ਵੀਰ ਜੀ ਤੇ ਇੱਕ ਵੈੜ ਆ। ਹਾਂਜੀ, ਤਿੰਨ ਹੀ ਆ। ਆ ਦੋਨੇ ਗੱਭਣਾਂ ਵਾ ਤੇ ਉਹ ਵੈੜ ਸੂਈ ਆ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਸ਼ੁਰੂਆਤ ਕਰਦੇ ਆ ਦੋਸਤੋ ਪਹਿਲੇ ਨੰਬਰ ਤੋਂ।
ਇਹ ਨੀਲੀ ਰਾਵੀ ਦੀ ਦੂਜਾ ਸੂਆ ਸੂਈ ਆ ਤੇ ਹਾਈਟ ਹੂਈਟ ਵੀ ਚੰਗੀ ਵੱਡੀ ਵੀਰ ਜੀ।
ਹੂੰ
ਬਾਕੀ ਠੰਡੀ ਸੀਲ ਸਰਾਗ ਗਿਆ, ਜਿੱਦਾਂ ਮਰਜੀ ਵੀਰ ਜੀ ਬਹਿ ਜਾਓ, ਕੁਛ ਨਹੀਂ ਆਂਦੀ। ਬਾਕੀ ਸਫਾਈ ਸਫੂਈ ਪੂਰੀ ਲੱਗੀ ਵੀਰ ਜੀ ਵੈੜ।
ਲਓ ਜੀ, ਆ ਥਣ ਵੀ ਦੋ ਚਿੱਟੇ ਆ ਗਏ ਹੈ।
ਹਾਂਜੀ
ਲਓ ਵੀ ਦੋਸਤੋ ਥਣ ਵੀ ਦੋ ਵਾਈਟ ਆ, ਠੀਕ ਆ। ਤੇ ਦੂਜਾ ਸੂਆ ਦੋਸਤੋ ਇਸ ਝੋਟੀ ਨੇ ਸੂਣਾ, ਤੇ ਦਿਨ ਵਹਿ ਨਿਸ਼ਾਨ ਕਿੰਨੇ ਕਾ?
ਹਾਂਜੀ, ਚਾਰ ਪੰਜ ਦਿਨ ਵੀਰ ਜੀ ਹਜੇ ਕੱਢਦੀ ਆ।
ਚਾਰ ਪੰਜ ਦਿਨ।
ਹਾਂਜੀ,
ਲਓ ਦੋਸਤੋ ਬਾਕੀ ਕੱਦ ਵੇਖ ਕੇ ਤੁਸੀਂ ਚੈੱਕ ਕਰੋ, ਕੱਦ ਬਹੁਤ ਸੋਹਣਾ ਹੈ, ਲੰਬੀ ਲੰਬੀ ਪੂਰੀ ਆ, ਠੀਕ ਆ ਜੀ। ਬਾਕੀ ਇਹ ਹਾਈਟ ਵੀ ਚੰਗੀ ਆ ਤੇ ਸਿੰਗੀ ਸੁੰਗੀ ਵੇਖੋ ਬਹੁਤ ਪਿਆਰੀ ਗੁਲਾਈ ਦੇ ਵਿੱਚ ਸਿੰਗ ਆ, ਅੱਖ ਬਿੱਲੀ ਮਣਕੀ, ਸਟੇਟ ਪਟਾ ਤੇ ਪਤਲੇ ਪਿੰਡੇ ਦੇ ਵਿੱਚ ਆ।
ਬਾਕੀ ਹਾਈਟ ਵੀ ਵੀਰ ਜੀ ਚੰਗੀ ਆ।
ਸੋ ਮੈਨੂੰ ਲੱਗਦਾ ਵੀ ਬਹੁਤੇ ਫਾਰਮਰ ਵੀਰਾਂ ਨੂੰ, ਬਹੁਤੇ ਖਰੀਦਦਾਰ ਵੀਰਾਂ ਨੂੰ ਇਹ ਪਸੰਦ ਆਊਗੀ ਕਿਉਂਕਿ ਅੱਗੇ।
ਬਾਕੀ ਨੀਲੀ ਦਾ ਹੀ ਟੀਕਾ ਭਰਿਆ ਵੀਰ ਜੀ ਇਹਨੂੰ। ਹਾਂ, ਨਾਂ ਦਾ ਨਹੀਂ ਮੈਨੂੰ ਪਤਾ, ਸਰਕਾਰੀ ਸੀਮੈਂਟ ਸਰਕਾਰੀ ਡਾਕਟਰ ਨੇ ਭਰਿਆ ਸੀਗਾ।
ਠੀਕ ਆ ਜੀ,
ਬਾਕੀ ਲੇਵਾ ਲੂਆ ਪੂਰਾ ਪੱਧਰ ਆ।
ਆਹ ਦੇਖੋ ਜੀ। ਸੋ ਬਕਾਲਾ ਬਹੁਤ ਵਧੀਆ ਭਰਾਵੋ ਆ, ਤੁਸੀਂ ਵੇਖ ਸਕਦੇ ਜੇ ਬਿਲਕੁਲ ਫਿਕਸ ਹਵਾਨੇ ਚੱਡੇ ਦੇ ਵਿੱਚ ਆ।
ਚੱਲ
ਲੇਵਾ ਬਹੁਤ ਪਿਆਰਾ, ਠੀਕ ਆ ਜੀ, ਇੱਕ ਸਾਰ ਲੇਵਾ ਬਿਲਕੁਲ ਪੱਧਰ ਬਖਾਲਾ, ਠੀਕ ਆ ਜੀ।
ਆਂਦੀ ਉਦਾਂ ਕੁਛ ਨਹੀਂ ਆ, ਜਿੱਦਾਂ ਮਰਜ਼ੀ ਵੀਰ ਜੀ ਹੱਥ ਦੇ ਫਿਰੀ ਜਾਓ।
ਲੈ ਵੀ ਨਿਸ਼ਾਨ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਈਏ ਵੀਰ।
ਲਓ ਦੋਸਤੋ, ਵੈਸੇ ਹੈ ਤਿਆਰੀ ਤੇ ਆ, ਹਵਾਨਾ ਲੇਵਾ ਬਿਲਕੁਲ ਫਿਕਸ ਆ। ਨਾਰਮਲੀ ਜੇਕਰ ਦੋਸਤੋ ਦੇਖੀਏ ਤੇ ਚੰਗਾ ਮਿਲਕ ਚਵਾਉਣ ਦੀ ਸੰਭਾਵਨਾ, ਕਿਉਂਕਿ ਫਿਕਸ ਹਵਾਨੇ ਲੇਵੇ ਵਾਲੀਆਂ ਮੱਝਾਂ ਝੋਟੀਆਂ ਅਕਸਰ ਦੁੱਧ ਚੰਗਾ ਭਰਦੀਆਂ ਨੇ, ਠੀਕ ਹੈ ਜੀ। ਤੇ ਸਾਰ ਤੇ ਨਿਸ਼ਾਨ ਪੂਛ ਉੱਪਰ ਤੱਕ ਵਾਈਟ, ਤੇ ਬਾਕੀ ਚਮਕ ਦਮਕ ਪੂਰੀ ਆ, ਠੀਕ ਆ, ਸਿੰਗਲ ਹੱਡੀ ਦੇ ਵਿੱਚ। ਤੇ ਆਹ ਦੇਖੋ ਜੀ, ਸੋ ਦਿੱਖ ਦੁੱਖ ਬੜੀ ਪਿਆਰੀ ਆ, ਠੀਕ ਆ ਜੀ।
ਲੈ ਓਏ ਖਲੋ ਜਾ।
ਲੰਬੀ ਵੀ ਪੂਰੀ ਆ ਤੇ ਕੱਦ ਕਾਠ ਵੀ ਬਹੁਤ ਸੋਹਣਾ, ਬਿਲਕੁਲ ਚੌੜਾ ਪਿੱਠ ਪੁੜਾ, ਸੋਹਣੇ ਥਣ ਭਾਂਡੇ ਦੇ ਵਿੱਚ ਆ, ਠੀਕ ਆ ਜੀ। ਤੇ ਅੱਗੇ ਨੈਕਸਟ ਦੋਸਤੋ ਨੀਲੀ ਰਾਵੀ ਦਾ ਜਿਹੜਾ ਸੇਮਨ ਵੀ ਭਰਵਾਇਆ ਗਿਆ, ਤੇ ਬੱਚਾ ਜੇਕਰ ਦੋਸਤੋ ਕੱਟੀ ਪਾ ਦਿੰਦੀ ਹੈ ਕਰਮਾਂ ਵਾਲੀ ਤੇ ਉਹ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਕੋਈ ਬਰੀਡ ਬਣ ਜੂਗੀ, ਕੋਈ ਨਸਲ ਬਣ ਜੂਗੀ।
ਬਾਕੀ ਆਪਾਂ ਜਿੰਨਾ ਤੋਂ ਲਈ ਵੀਰ ਜੀ, ਉਹਨਾਂ ਨੇ ਕਿਹਾ ਵਾ ਬਾਰਾਂ ਤੇਰਾਂ ਕਿਲੋ ਇਹਨੇ ਪਹਿਲੇ ਸੂਏ ਦੁੱਧ ਚਵਾਇਆ ਵਾ।
ਅੱਛਾ ਜੀ,
ਹਾਂ, ਜੇ ਇਹਦੇ ਆਪਣੇ ਘਰ ਸੂ ਪੈਂਦੀ ਆਪਾਂ ਚਵਾ ਕੇ ਦੁੱਧ ਦਵਾਂਗੇ।
ਇਹ ਪਹਿਲਾਂ ਦੇ ਬਾਰਾਂ ਤੇਰਾਂ ਬਾਰਾਂ ਤੇਰਾਂ, ਠੀਕ ਹੈ ਜੀ,
ਹਾਂ, ਬਾਰਾਂ ਤੇਰਾਂ ਵੀਰ ਜੀ ਚੱਲਿਆ। ਤੇ ਭਾਰ ਪਿੱਛੇ ਦੀ ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ,
ਲਓ ਦੋਸਤੋ, ਭਾਰ ਪਿੱਛੇ ਦੀ ਥਣਾਂ ਦੀ, ਕਿਉਂਕਿ ਗੱਭਣ ਆ ਤੇ ਨਿਸ਼ਾਨਾਂ ਦਾ ਵੀ ਪੂਰੀ ਆਪਣੀ ਤਸੱਲੀ ਹੋਊਗੀ। ਬਾਕੀ ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਚੌਰਸ ਲੇਵੇ ਦੇ ਵਿੱਚ ਆ,
ਬਾਕੀ ਰਾਜੀ ਰੂਜੀ ਪੂਰੀ ਵੀਰ ਜੀ। ਹਾਂ,
ਵੱਡੀ ਆ, ਰਾਜੀ ਆ, ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਠੀਕ ਆ ਜੀ। ਸੋਹਣੇ ਫੇਸ ਕੁਆਲਿਟੀ ਦੇ ਵਿੱਚ ਆ ਜੀ।
ਬਾਕੀ ਸਫਾਈ,
ਆ ਲਓ,
ਬਾਕੀ ਥਣ ਥੁਣ ਪੂਰਾ ਸਫਾਈ ਦੇ ਲੱਗਾ ਵੀਰ ਜੀ।
ਆ ਲਓ ਜੀ, ਠੀਕ ਆ ਜੀ। ਸੋ ਬਹੁਤ ਪਿਆਰੀ ਆ ਭਰਾਵੋ, ਪਹਿਲ ਦੇ ਆਧਾਰ ਤੇ ਸੌਦਾ ਕਰ ਸਕਦੇ ਜੇ, ਕੋਈ ਛੱਡ ਕੇ ਨਹੀਂ ਜਾਂਦਾਗਾ, ਕਿਉਂਕਿ ਦਿੱਖ ਦੁੱਖ ਬੜੀ ਪਿਆਰੀ ਆ, ਦੁੱਧ ਵਾਲੀ ਝੋਟੀ ਆ। ਤੇ ਨਿਸ਼ਾਨ ਕੀ ਕਰਦਾ ਮੁੱਲ ਵੀਰ?
ਮੁੱਲ ਵੀਰ ਜੀ ਕਰਨ ਭਾਵੇਂ ਇੱਕ ਪੰਜ ਦਸ ਜੋ ਮਰਜ਼ੀ ਕਰੀ ਜਾਈਏ, ਮੁੱਲ ਕਰਦੇ ਲੱਖ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹੂੰ ਆਹ ਪਚਾਨਵੇਂ ਹਜ਼ਾਰ ਦੀ
ਹਾਂਜੀ, ਵੇਖ ਲਓ ਜੇ ਤਾਂ ਵੇਖ ਲਓ ਜੇ ਤੁਹਾਡੀ ਖੁਸ਼ੀ ਆ ਤੇ ਕਰ ਦਿੰਦੇ, ਹੋਰ ਮਾਨਤਾਨ
ਵਿੱਚੋਂ ਛੋਟ ਛੱਪਾ ਨਹੀਂ ਕਰਦੀ ਹੈ ਕਿ ਆਪਾਂ ਦੋ ਸੌ ਚਾਰ ਸੌ ਨਹੀਂ ਛਡਾਉਣਾਗਾ, ਜਿੰਨਾ ਵੀ ਹੋ ਸਕਦਾ।
ਬਾਨਵੇਂ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਬਾਨਵੇਂ ਦੀ, ਠੀਕ ਹੈ ਜੀ,
ਹਾਂਜੀ, ਬਾਕੀ ਥੋੜਾ ਬੜਾ ਮਾਨਤਾਨ ਕਰ ਦਾਂਗੇ, ਜ਼ਿਆਦਾ ਨਹੀਂ ਮਾਨਤਾਨ ਹੋਣਾ ਵੀਰ ਜੀ। ਝੋਟੀ ਵੀ ਵੱਡੀ ਆ, ਬਾਕੀ ਗਰੰਟੀ ਆਪਣੀ ਪੂਰੀ ਆ ਭਾਰ ਪਿੱਛੇ ਦੀ ਥਣਾਂ ਦੀ।
ਠੀਕ, ਹਾਂ ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ, ਬਾਕੀ ਕਿਸੇ ਬੰਨੇ ਖੂੰਜੀ ਨਹੀਂ ਵੀਰ ਜੀ।
ਲਓ ਵੀ ਬਾਨਵੇਂ ਹਜ਼ਾਰ ਦੀ ਦੋਸਤੋ, ਨਿਸ਼ਾਨ ਕਹਿੰਦਾ ਵੀ ਹਾਂ ਨਾ ਕਰ ਦਿਆਂਗੇ, ਕੋਈ ਦੋ ਚਾਰ ਸੌ ਨਹੀਂ ਛੱਡਣਾਗਾ। ਪਚਾਨਵੇਂ ਹਜ਼ਾਰ ਦੇ ਵਿੱਚੋਂ ਤਿੰਨ ਹਜ਼ਾਰ ਲੈਸ ਆ, ਬਾਨਵੇਂ ਹਜ਼ਾਰ ਦੀ ਮਿਲ ਜੂਗੀ। ਸੋ ਬਹੁਤ ਪਿਆਰੀ ਆ, ਚੰਗੀ ਆ, ਵੱਡੇ ਕੱਦ ਬੁੱਤ ਵਿੱਚ ਆ, ਜ਼ਰੂਰ ਹੱਥ ਪਾ ਸਕਦੇ ਹੋ ਤੁਸੀਂ, ਠੀਕ ਆ ਜੀ। ਸੋ ਸਫਾਈਆਂ ਸਫੂਈਆਂ ਬਹੁਤ ਜ਼ਿਆਦੀਆਂ ਨੇ, ਆ ਵੇਖੋ,
ਬਾਕੀ ਕੋਈ ਫੋੜ ਛਾਂਗ ਨਹੀਂ ਲੱਗੀ ਵੀਰ ਜੀ, ਚਾਰੇ ਥਣ ਆ।
ਆ ਲਓ ਜੀ, ਠੀਕ ਆ ਜੀ।
ਹਾਂ,
ਲਓ ਵੀ ਦੋਸਤੋ, ਜਿੰਨੇ ਵੀ ਓਵਰਆਲ ਸਾਰੀ ਚੰਗੀ ਆ। ਇਸ ਤੋਂ ਬਾਅਦ ਇੱਕ ਬਹੁਤ ਵਧੀਆ ਪਿਆਰੀ ਕੱਟੀ ਦਿਖਾਉਣੀ ਹੈ ਤੁਹਾਨੂੰ।
ਇਹ ਪਹਿਲਣ ਝੋਟੀ ਵੀਰ ਜੀ, ਵੀਹ ਦਿਨ ਕੱਚੀ।
ਪਹਿਲਾਂ ਨਾ
ਹਾਂਜੀ, ਦੋਂਦੀ ਝੋਟੀ ਅਜੇ ਪਿਓਰ।
ਆ ਮੂੰਹ ਦੋ ਦੰਦ ਹੀ ਆ।
ਹਾਂ, ਦੋ ਦੰਦ ਆ।
ਹੂੰ ਲਓ ਦੋਸਤੋ, ਦੋਂਦੀ ਕੱਟੀ ਆ, ਠੀਕ ਆ ਜੀ। ਆਹ ਦੇਖੋ,
ਆ ਵੀ ਬਾਕੀ ਦੋ ਦੰਦ ਹੀ ਅਜੇ।
ਹਾਂ
ਪਿਓਰ ਦੋ ਦੰਦ ਆ ਵੀਰ ਜੀ।
ਲੈ ਜੀ, ਠੀਕ ਹੈ ਜੀ, ਠੀਕ ਹੈ ਨਿਸ਼ਾਨ, ਠੀਕ ਹੈ। ਲਓ ਦੋਸਤੋ ਦੋਂਦੀ ਆ, ਬਾਕੀ ਓਵਰਆਲ ਚੌਕ ਛੇਕ ਕੰਨੀ ਵਾਲੇ ਇਹ ਦੁੱਧ ਦੰਦ ਆ, ਠੀਕ ਹੈ ਜੀ।
ਬਾਕੀ ਲੰਬੀ ਲੰਬੀ ਫੇਲਦੀ ਬਥੇਰੀ ਆ। ਚੱਲ
ਲਓ ਵੀ
ਬਾਕੀ ਆਂਦੀ ਨਹੀਂ ਕੁਛ ਵੀ ਹੁਣ, ਭਾਵੇਂ ਫੋਨ ਤੋਂ ਡਰੇ ਉਹਦਾ ਪੂਛ ਚੁੱਕਦੀ ਹੈ, ਜਿੱਦਾਂ ਮਰਜ਼ੀ ਵੀਰ ਜੀ ਪਈ ਜਾਓ।
ਹਾਂ। ਅੱਛਾ ਨਿਸ਼ਾਨ ਦਿਨ ਕਿੰਨੇ ਕੁ ਪਏ ਐਗਜ਼ੈਕਟ?
ਹਾਂ, ਦਿਨ ਵੀਹ ਦਿਨ ਪਏ ਵੀਰ ਜੀ ਅਜੇ। ਚੱਲ ਉਧਰੋਂ।
ਵੀਹ ਕੁ ਦਿਨ ਆ। ਲਓ ਦੋਸਤੋ ਹਾਈਟ ਮੀਡੀਅਮ ਦੇ ਵਿੱਚ ਆ, ਪਰ ਸਵੀ ਸੁਬੀ ਚੰਗੀ ਆ। ਕੱਟੀ ਹਵਾਨੇ ਲੇਵੇ ਦੀ ਬੜੀ ਸਾਫ਼ ਆ।
ਬਾਕੀ ਆਂਦੀ ਕੁਛ ਨਹੀਂ ਵੀਰ ਜੀ, ਜਿੱਦਾਂ ਮਰਜ਼ੀ ਪਈ ਜਾਓ, ਨਹੀਂ ਤੇ ਪਹਿਲਣਾ ਥੱਲੇ ਨਹੀਂ ਬਹਿਣ ਦਿੰਦੀਆਂ ਵੀਰ ਜੀ।
ਆਹ ਲਓ ਜੀ,
ਹਾਂ, ਬਾਕੀ ਥਣ ਵੀ ਚਾਰੇ ਲੱਗੇ, ਹੱਥੀ ਮੁੱਠੀ ਵਾਲਾ ਥਣ ਨਿਕਲਦਾ ਵੀਰ ਜੀ ਪੂਰਾ।
ਆਹ ਲਿਖੋ ਜੀ, ਠੀਕ ਹੈ ਜੀ। ਸੋ ਲੇਵਾ ਲੂਵਾ ਦੋਸਤੋ ਭਰਨਾ ਸ਼ੁਰੂ ਕਰਤਾ ਤੇ ਬਹੁਤ ਸੋਹਣਾ ਥਣ ਲੱਗਾ, ਤੁਸੀਂ ਇਹ ਵੇਖ ਸਕਦੇ ਜੇ ਉਂਗਲ ਉਂਗਲ ਜਿੱਡਾ ਲੰਬਾ ਥਣ ਆ। ਤੇ ਕੱਟੀ ਬਹੁਤ ਪਿਆਰੀ ਆ, ਦੋਂਦੀ ਆ, ਠੀਕ ਆ ਜੀ, ਪਿਓਰ। ਉਹ ਵੀ ਤੁਹਾਨੂੰ ਆਪਾਂ ਮੂੰਹ ਪੱਟ ਕੇ ਦਿਖਾ ਹੀ ਦਿੱਤਾ। ਸਿੰਗੀ ਸੁੰਗੀ ਬੜੀ ਪਿਆਰੀ ਆ, ਦੇਖੋ ਜੀ ਛੋਟਾ ਸਿੰਗ ਆ। ਲਓ
ਆਂਦੀ ਕੁਛ ਨਹੀਂ ਵੀਰ ਜੀ, ਜ਼ਿਆਦਾ ਠੰਡੀ ਸੀ।
ਹਾਂ, ਲੈ ਵੀ ਨਿਸ਼ਾਨ ਮਾੜਾ ਜਿਹਾ ਤੋੜ ਕੇ ਦਿਖਾ ਦਈਏ। ਸਭ ਤੋਂ ਵੱਡੀ ਗੱਲ ਆ ਭਰਾਵੋ ਨਵੀਂ ਆ। ਸੋ ਬਹੁਤ ਵੀਰ ਇਹੋ ਜਿਹੇ ਵੀ ਹੈਗੇ ਆ ਵੀ ਜਿਹੜਾ ਪਸ਼ੂ ਨਵਾਂ ਭਾਲਦੇ ਆ, ਕਿਉਂਕਿ ਅੱਜ ਕੱਲ੍ਹ ਦੋਸਤੋ ਸੋਇਆਂ ਦੇ ਵਿੱਚ ਵੀ ਥੋੜ੍ਹਾ ਜਿਹਾ ਉਨੀ ਇੱਕੀ ਹੁੰਦੀ ਰਹਿੰਦੀ ਆ। ਤੇ ਹਰ ਇੱਕ ਵੀਰ ਨੂੰ ਚਾਹੀਦਾ ਵੀ ਇੱਕ ਮੂੰਹੋਂ ਦੰਦੀ ਵੇਖ ਕੇ ਜੇਕਰ ਪਹਿਲਾ ਦੂਜਾ ਪਸ਼ੂ ਖਰੀਦਣਾ ਤੇ ਮੂੰਹੋਂ ਦੰਦੋਂ ਚੈੱਕ ਕਰਕੇ ਤਸੱਲੀ ਨਾਲ ਖਰੀਦਿਆ ਜਾਵੇ, ਠੀਕ ਹੈ ਜੀ, ਨਵਾਂ ਪਸ਼ੂ ਖਰੀਦਿਆ ਜਾਵੇ।
ਬਾਕੀ ਆਂਦੀ ਕੋਈ ਨਹੀਂ ਵੀਰ ਜੀ, ਜਿੱਥੇ ਖਿਲਾਰ ਕੇ ਮਰਜ਼ੀ ਇਹਨੂੰ ਹੱਥ ਫੇਰੀ ਜਾਓ, ਪੂਛ ਉਸੇ ਵੇਲੇ ਚੁੱਕਣੀ ਚਾਲੂ ਕਰ ਦਿੰਦੀ ਹੈ ਜੀ।
ਆਹ ਕਰੋ ਚੈੱਕ ਜੀ,
ਹਾਂ,
ਠੀਕ ਹੈ ਜੀ। ਲਓ ਵੀ ਪਿਆਰੀ ਝੋਟੀ ਆ ਦੋਸਤੋ, ਠੀਕ ਹੈ ਜੀ। ਸ਼ਕੀਨੀ ਸ਼ਕੂਨੀ ਵਾਲੇ ਪਾਸਿਓਂ ਵੀ ਪੂਰੀ ਆ, ਬਿਲਕੁਲ ਛੋਟਾ ਸਿੰਗ ਆ ਤੇ ਮੱਥੇ ਦੇ ਵਿੱਚ ਕੁਝ ਕੁ ਵਾਲ ਵਾਈਟ ਆ, ਫੁੱਲ ਮੱਥੇ 'ਚ ਹੈਗਾ, ਠੀਕ ਆ। ਬਾਕੀ ਓਵਰਆਲ ਝੋਟੀ ਸਾਰੀ ਬਹੁਤ ਖੂਬਸੂਰਤ ਆ ਤੇ ਤਕਰੀਬਨ ਪੰਦਰਾਂ ਵੀਹ ਕੁ ਦਿਨ ਲੈ ਜੂ ਅਜੇ।
ਪੰਦਰਾਂ ਵੀਹ ਘਰ ਵਾਲਿਆਂ ਨੇ ਬਾਰਾਂ ਤੇਰਾਂ ਦਿਨ ਆਖਿਆ, ਆਪਾਂ ਵੀਹ ਦਿਨ ਕਰਕੇ ਵੀਰ ਜੀ ਦੇਣੀ ਆ।
ਠੀਕ ਹੈ ਜੀ।
ਹਾਂ, ਕੋਈ ਚਾਰ ਦੋ ਚਾਰ ਦਿਨ ਇੱਧਰ ਉੱਧਰ ਲੈ ਜਾਂਦਾ ਡੰਗਰ ਵਿੱਚ ਜੀ।
ਲਓ ਵੀ ਦੋਸਤੋ ਵੀਹ ਕੁ ਦਿਨ ਘੱਟੋ ਘੱਟ ਅਪਰੋਕਸੀਮੇਟਲੀ ਵੀਹ ਕੁ ਦਿਨ ਮੰਨ ਕੇ ਮੇਰਾ ਵੀਰ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਵੀਹ ਕੁ ਦਿਨ ਹਜੇ ਲੈ ਜੂ ਆਰਾਮ ਨਾਲ ਤੇ ਬਾਕੀ ਨੇੜੇ 'ਚ ਜਾ ਕੇ ਬਣੂਗੀ, ਪਹਿਲਾ ਸੂਆ ਸੂਣਾ ਕੱਟੀ ਨੇ ਤੇ ਨੇੜੇ 'ਚ ਜਾ ਕੇ ਲਾਹੇ ਬਣਾਏ ਪਊਗੀ ਕੋਈ ਹਫ਼ਤਾ ਖੰਡ, ਬਿਲਕੁਲ ਨੇੜੇ ਜਾ ਕੇ, ਠੀਕ ਹੈ। ਸੋ ਝੋਟੀ ਬਹੁਤ ਪਿਆਰੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ ਤੇ ਬਹੁਤੇ ਵੀਰਾਂ ਦੀ ਪਸੰਦ ਆ, ਠੀਕ ਹੈ ਜੀ। ਸੋ ਪਹਿਲਾਂ ਕੱਟੀਆਂ ਝੋਟੀਆਂ ਖਰੀਦਣ ਦੀ ਤੇ ਚੰਗੀ ਝੋਟੀ ਆ ਓਵਰਆਲ ਜਿੰਨੀ ਸਾਰੀ ਚੰਗੀ ਆ। ਤੇ ਨਿਸ਼ਾਨ ਦੇ ਕਿੰਨੇ ਦੀ ਦੇਣੀ ਆ?
ਮੁੱਲ ਵੀਰ ਜੀ ਭਾਵੇਂ ਸੱਤਰ ਪਝੱਤਰ ਜੋ ਮਰਜ਼ੀ ਕਰੀਏ, ਹਜ਼ਾਰ ਛੱਡ ਦਾਂਗੇ ਸੱਤਰ ਚੋਂ,
ਗੱਲ ਜੀ ਨਹੀਂ ਬਣੀ ਨਿਸ਼ਾਨ, ਫਿਰ ਵੇਖ ਲਾ ਹੈ।
ਅਠਾਹਠ ਦੀ ਦੇ ਦਾਂਗੇ ਵੀਰ ਜੀ, ਅਠਾਹਠ ਦੀ ਦੇ ਦਾਂਗੇ।
ਛੇ ਤੇ ਅੱਠ ਅਠਾਹਠ, ਅਠਾਹਠ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹਾਂ,
ਲਓ ਵੀ ਅਠਾਹਠ ਹਜ਼ਾਰ ਦੀ ਦੋਸਤੋ ਝੋਟੀ ਮਿਲ ਜੂਗੀ ਵੈਸੇ।
ਕਿਉਂਕਿ ਕਿਸੇ ਵੀਰ ਭਰਾ ਨੇ ਸਾਹਮਣੇ ਉਦਾਂ ਤੇ ਤੁਹਾਨੂੰ ਵੀ ਪਤਾ ਵੱਧ ਰੁਪਈਆਂ ਦੀ ਆ।
ਹਾਂ
ਚੱਲ ਅੱਜ ਵੀਰ ਭਰਾ ਨੇ ਕੱਚੀ ਖੜਨੀ ਤੇ ਉਸ ਹਿਸਾਬ ਨਾਲ ਦੇ ਦਾਂਗੇ ਵੀਰ ਜੀ। ਕੋਈ ਨੀ, ਮਾਨਦਾਨ ਕਰਦਾ ਥੋੜਾ ਬੜਾ, ਜ਼ਿਆਦਾ ਨਹੀਂ ਹੋਣਾ, ਐਵੇਂ ਕਿਉਂ ਆਖੀ ਜਾਈਏ ਆਪਾਂ, ਜ਼ਿਆਦਾ ਨਹੀਂ ਮਾਨਦਾਨ ਹੋਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ।
ਬਾਕੀ ਨਵੀਂ ਝੋਟੀ ਆ ਵੀਰ ਜੀ,
ਲਓ ਵੀ ਕੱਟੀ ਵੈਸੇ ਵੀ ਦੋਸਤੋ ਬੜੀ ਪਿਆਰੀ ਆ, ਠੀਕ ਹੈ ਜੀ। ਕਿਸੇ ਪਾਸੇ ਕੋਈ ਡਰਾਕਲ ਛੜਾਕਲ ਜੀ ਨਹੀਂ ਗੀ, ਜਿੱਦਾਂ ਮਰਜ਼ੀ ਆਵੇ।
ਕੁਛ ਨਹੀਂ ਆਂਦੀ ਵੀਰ ਜੀ, ਇਹ ਨਹੀਂ ਆ ਭਾਵੇਂ ਜਿੱਦਾਂ ਮਰਜ਼ੀ ਇਹਨੂੰ ਬਈ ਜਾਓ, ਕੋਈ ਪਰਵਾਹ ਨਹੀਂ ਕਰਦੀ ਇਹ।
ਹਾਂ ਲਓ ਵੀ ਪਿਆਰੀ ਕੱਟੀ ਹੈ ਦੋਸਤੋ, ਅਠਾਹਠ ਹਜ਼ਾਰ ਦੀ ਜੀ ਦਿੱਤੀ ਜਾਊਗੀ, ਅਠਾਹਠ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ। ਸੋ ਕੱਟੀ ਕੱਟੀ ਆ, ਠੀਕ ਆ ਜੀ। ਦੋਂਦੀ ਆ, ਸਭ ਤੋਂ ਵੱਡੀ ਗੱਲ ਵੀ ਦੋਂਦੀ ਆ ਦੰਦਾਂ ਦੇ ਵਿੱਚ, ਉਹ ਆਪਾਂ ਤੁਹਾਨੂੰ ਚੈੱਕ ਕਰਾਈ ਦਿੱਤਾ, ਠੀਕ ਆ।
ਇੱਧਰ ਨਾ ਪੂਰੀ।
ਬਹੁਤ ਪਿਆਰੀ ਆ ਝੋਟੀ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਦੋਸਤੋ ਇਹ ਤੁਹਾਨੂੰ ਵੈੜ ਦਿਖਾਉਣੇ ਆ ਨਿਸ਼ਾਨ।
ਇਹ ਵਿਖਾਵਾ ਵੀਰ ਜੀ ਇਹਦਾ, ਇਹ ਦੂਜਾ ਸੂਆ ਸੂਈ ਆ, ਮਗਰ ਵੱਛੀ, ਇਹਨੂੰ ਮਹੀਨਾ ਹੋ ਗਿਆ ਵੀਰ ਜੀ ਸੂਈ ਨੂੰ।
ਅੱਛਾ ਜੀ, ਮਹੀਨੇ ਕੁ ਦੀ ਸੂਈ ਆ, ਠੀਕ ਆ ਜੀ।
ਹਾਂ, ਆਹ ਬੱਚਾ ਮਗਰ ਡੱਬੇ ਦਾ ਵੱਛੀ ਹੈ।
ਆਹ ਡੱਬਾ ਬੱਚਾ, ਵੱਛੀ ਮਗਰ ਵੀ।
ਹਾਂਜੀ, ਵੱਛੀ ਵੱਛੀ ਵੀਰ ਜੀ।
ਲਓ ਵੀ ਮਗਰ ਵੀ ਵੱਛੀ ਹੈ ਦੋਸਤੋ, ਤੇ ਮਹੀਨੇ ਦਾ ਹੇਰਗੜ ਸਮਾਂ ਹੋਇਆ ਇਹਨੂੰ ਸੂਈ ਨੂੰ, ਮਹੀਨੇ ਕੁ ਦੀ ਸੂਈ ਆ। ਤੇ ਨਿਸ਼ਾਨ ਇਹ ਸੂਆ ਕਿੰਨਵਾਂ ਹੋਊਗਾ?
ਸੂਆ ਦੂਜਾ ਮੰਨ ਲੇ ਭਾਵੇਂ ਤੀਜਾ ਮੰਨ ਲੇ, ਘਰ ਵਾਲੇ ਦੇ ਆਪਾਂ ਨੂੰ ਦੂਜਿਆਂ ਦੇ ਵੀਰ ਜੀ ਤੁਹਾਨੂੰ ਪਤਾ ਅੱਜ ਕੱਲ੍ਹ ਜਿੱਥੋਂ ਲੈਣ ਜਾਈਏ ਦੂਜਾ ਹੀ ਆਂਦਾ, ਦੂਜੇ ਦੇ ਘੱਟ ਦੇ ਆਂਦੇ ਨਹੀਂ ਆ।
ਅੱਛਾ, ਦਿੰਦੇ ਨੀ ਗੇ।
ਹਾਂਜੀ, ਦੁੱਧ ਵੀਰ ਜੀ ਵਿਖਾਵਾ ਹੋਵੇ ਤਾਂ ਤੇਰਾਂ ਚੌਦਾਂ ਪੰਦਰਾਂ ਕਿਲੋ ਦਾ ਵੀ ਮੰਨ ਸਕਦੇ ਆ।
ਤੇ ਅੱਛਾ ਨਿਸ਼ਾਨ ਦੁੱਧ
ਆਪਾਂ ਬਾਰਾਂ ਕਿਲੋ ਦੁੱਧ ਦੇ ਭੇਜਾਂਗੇ, ਭਾਵੇਂ ਗਰੰਟੀ ਤੇ ਲੈ ਜੇ ਤੇ ਭਾਵੇਂ ਇੱਥੇ ਆਣ ਕੇ ਚੋਲੇ।
ਜਿਹੜਾ ਆਪਾਂ ਘਰੋਂ ਚਵਾ ਦੇਣਾ ਭਾਂਡੇ 'ਚ,
ਹਾਂ, ਚਵਾ ਦੇਣਾ ਤੇਰਾਂ ਆ ਜਾਊਗਾ, ਬਾਰਾਂ ਤੋਂ ਥੱਲੇ ਨਹੀਂ ਜਾਂਦੀ, ਸੂਈ ਮਾੜੀ ਜਾਂਦੀ ਵੀ ਨਹੀਂ ਥੱਲੇ ਡਿੱਗਦੀ ਵੀਰ ਜੀ।
ਠੀਕ ਆ ਜੀ।
ਹਾਂ, ਬਾਕੀ ਠੰਡੀ ਸੀਲਸ ਲੱਗ ਗਿਆ, ਕੁਛ ਨਹੀਂ ਆਂਦੀ ਵੀਰ ਜੀ, ਹੱਥੀ ਚਵਾਈ ਵਾਲਾ ਥਣ,
ਲਓ ਦੋਸਤੋ ਬਾਰਾਂ ਕਿਲੋ ਬਾਰਾਂ ਕਿਲੋ ਦੁੱਧ ਮਿਲੂਗਾ। ਵਿਖਾਲਾ ਬੇਸ਼ੱਕ ਤੇਰਾਂ ਦਾ ਚੌਦਾਂ ਦਾ ਵੀਰ ਮੇਰਾ ਕੋਈ ਸ਼ੋਅ ਕਰਦਾ ਹੋਵੇ, ਠੀਕ ਆ ਜੀ ਕਿਸੇ ਨੂੰ। ਤੇ ਆਹ ਵੇਖੋ ਥਣ ਥੋੜਾ ਨੇੜਿਓਂ, ਆਹ ਦੇਖੋ ਜੀ, ਆਹ ਦੇਖੋ।
ਬਾਕੀ ਹੱਥੀ ਚਵਾਈ ਵਾਲਾ ਥਣ ਪੋਲੀ ਪੋਲੀ ਵੀਰ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ।
ਤੇ ਬਾਕੀ ਨਿਸ਼ਾਨ ਚੋਣ ਚਾਣ ਆਹ ਦੇਖੋ ਜੀ,
ਹਾਂ, ਐਦਾਂ ਹੀ ਵੀਰ ਜੀ ਵੰਗਾ ਨਹੀਂ ਪਾਈਦਾ, ਐਦਾਂ ਹੀ ਚੋ ਲਈਦੀ ਬੱਚਾ ਛੱਡ ਕੇ ਵੀਰ ਜੀ।
ਬੱਚਾ ਛੱਡ ਕੇ।
ਹਾਂ, ਬੱਚਾ ਛੱਡ ਕੇ ਐਦਾਂ ਚੋ ਲਈਦੀ ਆ।
ਲਓ ਵੀ, ਲਓ ਦੋਸਤੋ ਖੋਲ ਕੇ ਤੋੜ ਕੇ ਦਿਖਾਉਣੇ ਆ, ਠੀਕ ਆ ਜੀ। ਪਸ਼ੂ ਸਾਰੇ ਸੋਨੇ ਵਰਗੇ ਆ ਮੇਰਾ ਭਰਾ, ਪਰ ਫਿਰ ਵੀ ਕੋਈ ਵੀਰ ਇੱਥੇ ਆਉਣਾ ਚਾਹੁੰਦਾ ਤੇ ਐਡਰੈਸ ਆਪਾਂ ਤਾਂ ਹੀ ਤੁਹਾਨੂੰ ਦਈਦਾ ਵੀ ਇੱਥੇ ਆਣ ਕੇ ਆਪਦੀ ਅੱਖੀ ਜ਼ਰੂਰ ਇੱਕ ਵਾਰੀ ਪਸ਼ੂ ਦੇਖ ਲਓ, ਠੀਕ ਆ। ਤੇ ਵੈੜ ਤੀਜਾ ਸੂਆ ਜਿਹੜੀ ਆ ਸੂਈ ਆ, ਮਹੀਨੇ ਦਾ ਹੇੜਗੇੜ ਸਮਾਂ, ਮਗਰ ਵੱਛੀ ਆ, ਬਾਰਾਂ ਕਿਲੋ ਦੁੱਧ ਤੇ ਹੁਣ ਚੱਲ ਰਹੀ ਆ, ਠੀਕ ਆ ਜੀ। ਤੇ ਕੱਦ ਕੁੱਦ ਦਾ ਵੱਡਾ ਪੂਰਾ ਮੇਰਾ ਭਰਾ, ਕੋਈ ਦੂਰੋਂ ਨੇੜੇ ਤੁਸੀਂ ਤੁਰਨਾ, ਕੱਦ ਵੱਡਾ, ਬਿਲਕੁਲ ਫਿਕਸ ਹਵਾਨੇ ਦੇ ਵਿੱਚ ਆ, ਫਾੜੀ ਵਾਲਾ ਚੱਡਾ, ਤੇ ਚਵਾਈ ਜਿਹੜੀ ਹੱਥੀ ਵਧੀਆ ਕਰਵਾ ਦਿੰਦੀ ਹੈ ਨਾ।
ਵਧੀਆ ਵਧੀਆ ਵੀਰ ਜੀ, ਕੁਛ ਨਹੀਂ ਆਂਦੀ, ਬਾਕੀ ਜਿੱਥੇ ਮਰਜ਼ੀ ਖਿਲਾਰ ਕੇ ਵੀਰ ਜੀ ਇਹਨੂੰ ਹੱਥ ਹੁੱਥ ਫੇਰੀ ਜਾਓ, ਕੁਛ ਨਹੀਂ ਆਂਦੀ।
ਠੀਕ ਆ ਜੀ।
ਹਾਂ,
ਲਓ ਵੀ, ਲਓ ਵੀ ਦੋਸਤੋ, ਠੀਕ ਆ। ਸੋ ਇੱਕ ਨਾਗ ਜਿਹੜਾ ਦੋਸਤੋ ਵੈੜ ਸੀਗੀ ਜਿਹੜੀ ਵਿਕਾਊ ਸੀਗੀ, ਬਿਲਕੁਲ ਦੁਧਾਰੂ ਪਸ਼ੂ ਜਿਹੜੀ ਦੁੱਧ ਤੇ ਚੱਲਣ ਡਈ ਆ।
ਚੱਲ
ਬਾਕੀ ਦੋਨੋਂ ਝੋਟੀਆਂ ਜਿਹੜੀਆਂ ਇਹ ਗੱਭਣ ਆ, ਪਹਿਲਣ ਦੂਜਣ ਝੋਟੀਆਂ। ਇੱਕ ਵਾਰੀ ਥਣ ਆਪਾਂ ਤੁਹਾਨੂੰ ਹੋਰ ਥੋੜਾ ਨੇੜਿਓਂ ਦਿਖਾ ਦਈਏ। ਆਹ ਕਰੋ ਚੈੱਕ ਜੀ,
ਧਾਰਾਂ ਵੀ ਆਂਦੇ, ਧਾਰਾਂ ਵੀ ਮਾਰ ਦਿੰਦੇ ਆਪਾਂ, ਇੱਕ ਹੱਥ ਨਾਲ ਮਾਰ ਦਿੰਦੇ, ਦਾਤਰੀ ਵੱਜੀ ਇੱਧਰ।
ਆਹ ਕੋਈ ਗੱਲ ਨਹੀਂ। ਆਹ ਲਓ ਜੀ, ਲਓ ਜੀ ਦੋਸਤੋ ਦੋ ਦੋ ਧਾਰਾਂ ਮਾਰ ਕੇ ਵੀ ਚੈੱਕ ਕਰਾਈ ਜਾਂਦਾ ਨਿਸ਼ਾਨ ਸਿਆਂ। ਆਹ ਵੇਖੋ, ਠੀਕ ਆ ਜੀ।
ਓਏ
ਆਹ ਲਓ ਜੀ, ਇਹ ਮਗਰਲੇ ਥਣਾਂ ਦੀ ਚਵਾਈ ਹੈ ਜੀ। ਇਹ ਉਲਟ ਬਹਿਣੀ ਵਾਲਾ ਮਗਰਲਾ ਥਣ ਜੀ। ਠੀਕ ਹੈ ਜੀ। ਅੱਛਾ ਨਿਸ਼ਾਨ
ਬਾਕੀ ਛੋਟੀ ਨਹੀਂ ਵੈੜ ਵੀਰ ਜੀ, ਹਾਈਟ ਹੂਈਟ ਵੱਡੀ ਚੰਗੀ ਵੱਡੀ ਆ।
ਆ ਵੱਡੀ ਆ।
ਹਾਂ
ਅੱਛਾ ਲੈ ਦੇ ਦੀ ਗੱਲ ਤੇ ਅੱਗੇ ਗੱਲ ਨਿਬੜਨੀ ਆ ਵੀ ਦੇਵਾਂਗੇ ਕਿੰਨੇ ਦੀ?
ਨਾ ਵੀਰ ਜੀ, ਨਾ ਪੈਂਤੀ ਕਰਨਾ ਨਾ ਚਾਲੀ ਕਰਨਾ, ਤੇਤੀ ਹਜ਼ਾਰ ਦੀ ਦੇ ਦੇਣੀ ਵਾਸੇ।
ਹਾਂ, ਤੇਤੀ ਹਜ਼ਾਰ ਦੀ ਪੱਕੀ ਗੱਲ ਆ ਵੀ ਤੇਤੀ ਤੋਂ ਹੋਰ ਮਾਨਤਾਨ ਕਰਦੀ, ਬਾਕੀ ਕਰਦੀ ਮਾਨਤਾਨ।
ਹਾਂਜੀ, ਪੱਕੀ ਤੇਤੀ ਦੀ ਤੇਤੀ ਦੀ ਵੀਰ ਜੀ। ਜੇ ਕਰਦਾ ਕੋਈ ਨਹੀਂ, ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਲਓ ਦੋਸਤੋ ਮਾਨਤਾਨ,
ਦੁੱਧ ਦੀਆਂ ਵੀਰ ਜੀ ਕਸਰਾਂ ਕਰਾ ਕੇ ਦੇਣੀਆਂ, ਇਹ ਨਹੀਂ ਗੱਲਾਂ ਵਾਲਾ ਨਹੀਂ ਆ।
ਹਾਂ
ਤੇਰਾਂ ਤੇ ਦੁੱਧ ਤੇਰਾਂ ਸਾਢੇ ਤੇਰਾਂ ਕਿਲੋ ਜਾਂ ਆਪਾਂ ਬਾਰਾਂ ਕਿਲੋ ਤੇ ਭਾਵੇਂ ਜਿੱਦਾਂ ਮਰਜ਼ੀ ਸੌਦਾ ਕਰ ਸਕਦਾ।
ਠੀਕ ਹੈ ਜੀ,
ਕਈ ਵੀਰ ਫੋਨ ਲਾ ਲੈਂਦੇ, ਕਈ ਘਰੋਂ ਧੋਖੇ ਧਾਕੇ ਹੋਣਗੇ ਵੀਰ ਜੀ, ਆਪਣਾ ਇਹੋ ਜਿਹਾ ਕੰਮ ਨਹੀਂ। ਆਪਾਂ ਦੋ ਟਾਈਮ ਚੋ ਤਿੰਨ ਟਾਈਮ ਚੋ ਤਸੱਲੀ ਕਰੋ ਆਪਦੀ ਪੂਰੀ ਵੀਰ ਜੀ।
ਸਹੀ ਹੈ ਬਿਲਕੁਲ। ਲਓ ਦੋਸਤੋ ਦੁੱਧ ਜਿੰਨਾ ਦੱਸਿਆ ਜਾਂਦਾ ਫਿਲਹਾਲ ਓਨਾ ਨਿਕਲਦਾ, ਕਦੀ ਦੁੱਧ ਦਾ ਲਾਂਭਾ ਆਇਆ ਨਹੀਂਗਾ, ਨਹੀਂ ਤੇ ਮੋਸਟਲੀ ਸਾਰੇ ਵੀਰ ਫਾਰਮਰ ਕਿਤੇ ਨਾ ਕਿਤੇ ਕਿਸੇ ਵੀਰ ਦਾ ਲਾਂਭਾ ਦਿੰਦੇ ਰਹਿੰਦੇ ਆ, ਪਰ ਦੁੱਧ ਵਾਲੇ ਪਾਸੇ ਕੋਈ ਲਾਂਭਾ ਨਹੀਂ, ਕਿਉਂਕਿ ਸੋਨੇ ਵਰਗਾ ਕੰਮ ਕਰਨਾ ਤੇ ਸਾਰਿਆਂ ਨੂੰ ਹਦਾਇਤ ਵੀ ਕਰਦੇ ਆ ਵੀ ਬਿਲਕੁਲ ਸੋਨੇ ਵਰਗਾ ਕੰਮ ਕਰੀਏ, ਕਿਉਂਕਿ ਪੈਸਾ ਬਹੁਤ ਔਖਾ ਬਣਦਾ। ਇਹ ਅੱਜ ਪਸ਼ੂ ਤੁਹਾਨੂੰ ਦਿਖਾਉਣੇ ਸੀ। ਨਿਸ਼ਾਨ ਨੰਬਰ ਬੋਲਦੇ ਵੀਰ।
ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ,
ਹਾਂਜੀ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਸਨ ਨਿਸ਼ਾਨ, ਤੇ ਨਿਸ਼ਾਨ ਵੀਰ ਦਾ ਕੰਮ ਪਸ਼ੂ ਵਪਾਰ ਦਾ।
ਧੰਨਵਾਦ ਜੀ।
ਇਹ ਤਿੰਨ ਪਸ਼ੂ ਦਿਖਾਉਣੇ ਸੀ ਤੁਹਾਨੂੰ ਅੱਜ ਇਸ ਕਿੱਲੇ ਤੋਂ। ਬਾਕੀ ਪਸ਼ੂ ਪਸੰਦ ਆਏ ਹੋਣਗੇ ਦੋਸਤੋ, ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।